ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਨੇ ਕਿਹਾ ਹੈ ਕਿ ਆਮ ਆਦਮੀ ਪਾਰਟੀ ਅਤੇ Congress ਦਾ ਅੰਦਰੂਨੀ ਗੱਠਜੋੜ ਹੋ ਚੁੱਕਿਆ ਹੈ। ਦੋਵੇਂ ਮਿਲ ਕੇ Akali Dal ਖਿਲਾਫ ਇਕਜੁੱਟ ਹੋ ਰਹੇ ਨੇ, ਪਰ ਇਸ ਸਾਜ਼ਿਸ਼ 'ਚ ਉਹ ਕਾਮਯਾਬ ਨਹੀਂ ਹੋ ਸਕਣਗੇ। Harsimrat Badal ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਲਈ ਪਹੁੰਚੇ ਸਨ। ਉਹਨਾਂ ਕਿਹਾ ਕਿ ਭਗਵੰਤ ਮਾਨ ਵੱਲੋਂ ਸ਼ਰਾਬ ਛੱਡਣ ਦਾ ਐਲਾਨ ਚੋਣਾਂ ਦਾ ਸਟੰਟ ਹੈ ਅਤੇ Punjab ਦੇ ਲੋਕ ਇਸ ਗੱਲ ਨੂੰ ਭਲੀ ਭਾਂਤੀ ਜਾਣਦੇ ਨੇ। ਨਾਲ ਹੀ ਉਹਨਾਂ ਕਿਹਾ ਕਿ ਲੋਕ ਸਭਾ ਚੋਣਾਂ 'ਚ ਮੁੜ ਅਕਾਲੀ ਭਾਜਪਾ ਦੀ ਜਿੱਤ ਹੋਵੇਗੀ, ਕਿਉਂਕਿ ਜਿੰਨਾ ਕੰਮ Congress ਨੇ 60 ਸਾਲਾਂ 'ਚ ਨਹੀਂ ਕੀਤਾ, ਓਨਾ ਮੋਦੀ ਸਰਕਾਰ ਨੇ 5 ਸਾਲਾਂ 'ਚ ਕਰ ਦਿੱਤਾ।
ਸਾਰੇ Congress ਦੀ ਸਾਜ਼ਿਸ਼ਾਂ ਹੈਗੀਆਂ। ਮੈਂ ਸ਼ੁਰੂ ਤੋਂ ਕਹਿੰਦੀ ਰਹੀ ਹਾਂ, ਭਾਵੇਂ Punjab 'ਚ PPP ਵਰਗੀ ਪਾਰਟੀ ਪੈਦਾ ਹੁੰਦੀ ਹੈ, ਉਹ Congress ਪੈਦਾ ਕਰਦੀ ਹੈ, ਵਿੱਚੇ Congress ਦੇ ਨਾਲ ਬਾਅਦ ਨੂੰ ਰਲ ਜਾਂਦੀ ਹੈ। ਭਾਵੇਂ ਆਮ ਆਦਮੀ ਪਾਰਟੀ ਹੈ, ਇਹਨਾਂ ਨੂੰ ਦੋਨਾਂ ਨੇ ਰਲ ਕੇ Akali Dal ਨੂੰ ਸਰਕਾਰ ਨੂੰ ਹਟਾਉਣ ਵਾਸਤੇ ਦੋਨਾਂ ਨੇ ਸਾਜ਼ਿਸ਼ ਰਚ ਕੇ ਇਕੱਠੇ ਹੋ ਕੇ ਇਹਨਾਂ ਨੇ Akali Dal ਨੂੰ ਹਟਾਇਆ। ਤੇ ਉਹਦੇ ਬਾਅਦ ਵੀ ਹੁਣ ਪਿਛਲੇ 2 ਸਾਲਾਂ 'ਚ ਦੇਖ ਲਓ, ਭਾਵੇਂ ਆਮ ਆਦਮੀ ਦੇ 4 ਟੁਕੜੇ ਹੋ ਗਏ, ਲੇਕਿਨ ਕੋਈ ਸਰਕਾਰ ਦੇ ਖਿਲਾਫ ਨਹੀਂ, ਅਜੇ ਵੀ Akali Dal ਨੂੰ ਭੰਡੀ ਜਾ ਰਹੇ ਆ। ਸਾਡੀ ਤਾਂ ਸਰਕਾਰ ਹੈ ਨਹੀਂ, ਹੁਣ ਤਾਂ ਜ਼ਿੰਮੇਵਾਰੀ ਜਿਹਦੀ ਹੈ ਉਹਨੂੰ ਭੰਡੋ ਤੁਸੀਂ। ਜਦ ਨਾ ਕਿਸਾਨਾਂ ਦੀ ਗੱਲ ਹੁੰਦੀ ਹੈ, ਨਾ ਬੇਅਦਬੀਆਂ ਦੀ ਗੱਲ ਹੁੰਦੀ ਹੈ, ਨਾ ਜਿਹੜੇ ਗਰੀਬ ਬੱਚਿਆਂ ਤੇ ਉਹਨਾਂ ਨੂੰ ਵਰਦੀਆਂ ਤਾਂ ਹੀ ਨਹੀਂ ਮਿਲੀਆਂ ਹੈਗੀਆਂ। ਇਸ ਠੰਡ ਦੇ ਮੌਸਮ 'ਚ ਹਰੇਕ ਤਬਕਾ ਦੁਖੀ ਹੈਗਾ। ਆਟੇ ਦਾਲ ਦੇ ਕਾਰਡ ਕੱਟੇ ਗਏ, ਕਿਸੇ ਨੂੰ ਸ਼ਗਨ ਦੀ ਸਕੀਮ ਨਹੀਂ ਮਿਲੀ, ਬੁੜਿਆਂ ਦੇ ਪੈਨਸ਼ਨ ਕੱਟੇ ਗਏ ਨੇ, ਕਿਸਾਨ ਖੁਦਕੁਸ਼ੀ ਕਰ ਰਹੇ, ਨਸ਼ਾ ਇੰਨਾ ਵੱਧ ਗਿਆ, ਲੇਕਿਨ ਤੁਸੀਂ ਕਦੇ ਸੁਣਿਆ ਕਿ ਆਮ ਆਦਮੀ ਸਰਕਾਰ ਦੇ ਖਿਲਾਫ ਧਰਨੇ 'ਚ ਬੈਠੀ? ਅਜੇ ਵੀ ਇਹਨਾਂ ਦੀ ਗੱਲਾਂ Akali Dal. ਸੋ ਇਹ ਬਿਲਕੁਲ ਫੇਲ ਸਰਕਾਰ। ਮਹਾਗਠਬੰਧਨ ਵੀ Congress ਦਾ ਇੱਕ ਹਥਿਆਰ ਹੈਗਾ Akali Dal ਦੀ ਵੋਟ ਨੂੰ ਕਮਜ਼ੋਰ ਕਰਨ ਵਾਸਤੇ, ਭਾਜਪਾ Akali Dal ਨੂੰ ਕਮਜ਼ੋਰ ਕਰਨ ਵਾਸਤੇ। ਤੇ ਮੈਂ ਤਾਂ ਸਮਝਦੀ ਹਾਂ ਕਿ ਲੋਕਾਂ ਨੇ ਇਹਨਾਂ ਦੀ ਇਹ ਚਾਲਾਂ ਨੂੰ ਦੇਖ ਲਿਆ ਹੈਗਾ ਤੇ ਹੁਣ ਲੋਕ ਸਭਾ 'ਚ ਮੂੰਹ ਤੋੜ ਜਵਾਬ ਦੇ। ਭਗਵੰਤ ਮਾਨ ਜੀ ਦੇ ਮਾਨ ਕਮਾਇਆ ਹੈ ਕਿ ਇਕੱਲੇ ਇੱਕ ਇਹੋ ਜਿਹੇ ਮੈਂਬਰ ਆਫ ਪਾਰਲੀਮੈਂਟ ਨੇ ਜਿਨ੍ਹਾਂ ਨੂੰ ਸਾਰੀ ਪਾਰਟੀਆਂ ਦੀ ਕਮੇਟੀ ਨੇ ਸ਼ਰਾਬੀ ਕਰਾਰ ਦੇ ਕੇ ਇਹਨਾਂ ਨੂੰ ਪਾਰਲੀਮੈਂਟ ਤੋਂ ਬਾਹਰ ਕੀਤਾ। ਤੇ ਜਦ ਮੂੰਹ ਖੋਲਦੇ ਨੇ ਲੋਕੀ, ਆਪਣਾ ਮੱਥਾ ਠੋਕਦੇ ਨੇ ਤੇ ਪੁੱਛਦੇ ਨੇ ਇਹ ਕਿੱਥੋਂ ਆ ਗਿਆ। ਸੋ ਇਹਨਾਂ ਨੇ ਹੁਣ ਸ਼ਰਾਬ ਛੱਡਦੀ ਹੈ ਤਾਂ ਸਮਾਂ ਹੀ ਦੱਸੂਗਾ। ਮੈਨੂੰ ਤਾਂ ਲੱਗਦਾ ਨਹੀਂ ਇਹਨਾਂ ਤੋਂ ਕੁਛ ਛੱਡਿਆ। ਹਾਂ, ਹੁਣ ਇਹ ਇਲੈਕਸ਼ਨਾਂ ਦੇ ਕਰਕੇ ਹੁਣ ਇਹਨਾਂ ਨੂੰ ਸ਼ਰਾਬ ਛੱਡਣ ਦੀ ਯਾਦ ਆਈ ਹੈਗੀ, ਤੇ 5 ਸਾਲ ਕੀ ਕਰਦੇ ਰਹੇ ਉਸ ਤੋਂ ਪਹਿਲੇ ਕਿਵੇਂ ਨਹੀਂ ਯਾਦ ਆਈ, ਇਹ ਤਾਂ ਉਹੀ ਦੱਸ ਸਕਦੇ ਨੇ। ਸੋ ਮੈਂ ਕੀ ਕਰਾਂ।
ਦੱਸ ਦਈਏ, ਕੇਜਰੀਵਾਲ ਦੀ Barnala rally ਦੌਰਾਨ ਸ਼ਰਾਬ ਛੱਡਣ ਦਾ ਐਲਾਨ ਕਰ ਭਗਵੰਤ ਮਾਨ ਵਿਰੋਧੀਆਂ ਦੇ ਨਿਸ਼ਾਨੇ ਤੇ ਆ ਗਏ ਨੇ। Amritsar ਤੋਂ ਲਲਿਤ ਸ਼ਰਮਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।